ਇੱਕ ਇਨਸਾਨ ਦੀ ਸਿਰਫ ਇੱਕ ਝਲਕ ਪਾਉਣ ਦੇ ਲਈ ਆਏ ਲੋਕ, ਪਰ ਉਹ ਝਲਕ ਵੀ ਉਹਨਾਂ ਨੂੰ ਨਹੀਂ ਨਸੀਬ ਹੋਈ ਤੇ ਉਹਦੇ ਚੱਕਰ ਦੇ ਵਿੱਚ ਇੰਨਾ ਨੁਕਸਾਨ ਹੋ ਗਿਆ ਕਿ ਹੁਣ ਕਲਕੱਤਾ ਦੀ ਸੀਐਮ ਨੂੰ ਮਾਫੀ ਮੰਗਣੀ ਪਈ ਐਕਸ ਉੱਤੇ ਟਵੀਟ ਕਰਕੇ। ਪੂਰੀ ਦੁਨੀਆ ਦੇ ਮਹਾਨ ਫੁੱਟਬਾਲਰ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਹੈ ਰੋਨਾਲਡੋ ਤੇ ਦੂਸਰੇ ਨੰਬਰ ਤੇ ਹੈ Messi, Lionel Messi India tour ਤੇ ਆਇਆ ਹੋਇਆ, ਜਿਹਦੇ ਕਾਰਨ ਉਹਨਾਂ ਨੂੰ ਦੇਖਣ ਵਾਸਤੇ ਲੱਖਾਂ ਲੋਕਾਂ ਦੀ ਭੀੜ ਕਲਕੱਤੇ ਅੰਦਰ ਇਕੱਠੀ ਹੋ ਗਈ। ਹੁਣ ਉਹਨਾਂ ਨੂੰ ਸਿਰਫ ਇੱਕ ਝਲਕ ਚਾਹੀਦੀ ਸੀ, ਜਿਹੜੀ ਕਿ ਉਹਨਾਂ ਨੂੰ ਉਹ ਝਲਕ ਵੀ ਨਹੀਂ ਮਿਲ ਸਕੀ। ਕਿਉਂ? ਕਿਉਂਕਿ ਬਹੁਤ ਸਾਰੀ ਭੀੜ ਹੋਣ ਦੇ ਕਾਰਨ ਸਿਕਿਉਰਿਟੀ ਬਹੁਤ ਜ਼ਿਆਦਾ ਵਧਾਈ ਗਈ ਸੀਗੀ। ਪੁਲਿਸ ਪ੍ਰਸ਼ਾਸਨ ਨੇ ਲਿਓਨਲ ਮੈਸੀ ਨੂੰ ਘੇਰ ਕੇ ਰੱਖਿਆ ਸੀ, ਮੀਡੀਆ ਨੇ ਘੇਰ ਕੇ ਰੱਖਿਆ ਸੀ, ਜਿਹਦੇ ਕਾਰਨ ਕਿਸੇ ਨੂੰ ਵੀ ਲਿਓਨਲ ਮੈਸੀ ਦੀ ਸ਼ਕਲ ਤੱਕ ਨਹੀਂ ਦਿਖੀ, ਉਹਨਾਂ ਨੂੰ ਕਮੀਜ਼ ਤੱਕ ਨਹੀਂ ਦਿਖੀ। ਇਸ ਗੱਲ ਤੋਂ ਨਾਰਾਜ਼ ਹੋ ਕੇ ਸਾਰੇ ਫੈਨਸ ਨੇ ਉੱਥੇ ਲੱਗੀਆਂ ਕੁਰਸੀਆਂ ਪੱਟਤੀਆਂ, ਉੱਥੇ ਲੱਗੇ ਤੰਬੂ ਪੱਟਤੇ, ਪੂਰਾ ਹੁੜਦੰਗ ਮਚਾਤਾ। ਸਟੇਡੀਅਮ ਦੇ ਅੰਦਰ ਤੱਕ ਲੋਕ ਆ ਗਏ ਤੇ ਖਚਾ ਖੱਚ ਭਰ ਗਏ, ਗੁੰਡਾਗਰਦੀ ਵਾਲਾ ਮਾਹੌਲ ਉੱਥੇ ਬਣ ਗਿਆ। ਸਭ ਤੋਂ ਸ਼ੌਕਿੰਗ ਗੱਲ ਤਾਂ ਇਹ ਹੈ, ਲਿਓਨਲ ਮੈਸੀ ਨਾਲ ਇੱਕ ਫੋਟੋ ਖਿਚਵਾਉਣ ਦਾ ਪ੍ਰਾਈਸ ਰੱਖਿਆ ਗਿਆ ਸੀ, ਜੋ ਕਿ 10 ਲੱਖ ਰੁਪਏ ਰੱਖਿਆ ਗਿਆ ਸੀਗਾ, ਤੇ ਉਸ ਸਟੇਡੀਅਮ ਦੇ ਵਿੱਚ ਐਂਟਰੀ ਫੀਸ ਰੱਖੀ ਗਈ ਸੀ, ਜਿਹੜੀ ਕਿ 4000 ਤੋਂ 12,000 ਰੁਪਏ ਸੀਗੀ। ਇੰਨੇ ਰੁਪਏ ਖਰਚ ਕੇ ਵੀ ਕੋਈ ਫੈਨ ਉਹਨਾਂ ਨੂੰ ਦੇਖ ਨਹੀਂ ਸਕਿਆ। ਇਸ ਕਰਕੇ ਗੁੱਸਾ ਪੂਰਾ ਉਮੜ ਆਇਆ ਤੇ ਕੋਲਕਾਤਾ ਦੇ ਉਸ ਸਟੇਡੀਅਮ ਦੇ ਅੰਦਰ ਬੁਰੇ ਹਾਲ ਕਰਤੇ ਲੋਕਾਂ ਨੇ। ਤੇ ਇੱਥੇ ਹੀ ਸ਼ਾਹਰੁਖ ਖਾਨ, ਕਿੰਗ ਖਾਨ ਸਾਹਿਬ ਵੀ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਸੀ, ਜਿਹੜੇ ਕਿ ਉਹਨਾਂ ਨੂੰ ਜੱਫੀਆਂ ਪਾ ਕੇ ਮਿਲੇ, ਪਰ ਆਮ ਫੈਨ ਜਿਹੜਾ ਉਹਨਾਂ ਨੂੰ ਦੇਖ ਵੀ ਨਹੀਂ ਸਕਿਆ। ਉਹਨਾਂ ਦੇ ਅੰਦਰ ਪੂਰੀ ਹਰਾਸਮੈਂਟ ਹੈਗੀ ਆ। ਇਸ ਕਰਕੇ Mamata Banerjee ਨੇ ਐਕਸ ਉੱਤੇ ਟਵੀਟ ਕਰਕੇ ਮਾਫੀ ਮੰਗੀ ਹੈ। ਲਿਓਨਲ ਮੈਸੀ ਦਾ ਇਹ ਟੂਰ 3 ਦਿਨਾਂ ਦਾ ਰਹੂਗਾ ਤੇ ਇਹ 14 ਸਾਲ ਬਾਅਦ ਆਏ ਸੀ। ਪਹਿਲਾਂ ਆਏ ਸੀ 2011 ਦੇ ਵਿੱਚ ਇੰਡੀਆ 'ਚ ਤੇ ਹੁਣ 14 ਸਾਲ ਬਾਅਦ ਇੰਡੀਆ 'ਚ ਦੁਬਾਰੇ ਆਏ ਸੀਗੇ, ਜਿੱਥੇ ਇਹਨਾਂ ਨੇ 70 ਫੁੱਟ ਦੀ ਆਪਣੀ ਮੂਰਤੀ ਬਣੀ ਦਾ ਉਦਘਾਟਨ ਵੀ ਕੀਤਾ ਸੀਗਾ। ਤੇ ਹੁਣ ਪਤਾ ਨਹੀਂ ਇਹ ਕਦੋਂ ਆਉਣਗੇ ਇੰਡੀਆ ਦੇ ਅੰਦਰ। ਇਸ ਕਰਕੇ ਫੈਨਸ ਦੇ ਅੰਦਰ ਇਹ ਹਰਾਸਮੈਂਟ ਉਗਰ ਆਈ।